ਬਟਾਲਾ ਜੋ ਕਿ ਇਸ ਵੇਲੇ ਲਗਾਤਾਰ ਚੋਰਾਂ ਤੇ ਬਦਮਾਸ਼ਾਂ ਦੇ ਨਿਸ਼ਾਨੇ ਤੇ। ਆਏ ਦਿਨ ਬਟਾਲਾ ਦੇ ਵਿੱਚ ਕਦੀ ਕਤਲ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਦੀ ਫਾਇਰਿੰਗ ਦੀਆਂ ਤੇ ਹੁਣ ਚੋਰੀ ਦੀ ਆਈ ਹੈ। ਦੱਸਦੇ ਕਿ ਬਟਾਲਾ ਦੀ ਬੀਕੋ ਮਾਰਕੀਟ 'ਚ ਦੇਰ ਰਾਤ ਫਿਲਮੀ ਅੰਦਾਜ਼ ਦੇ ਵਿੱਚ ਚੋਰੀ ਹੁੰਦੀ ਹੈ, ਜਿੱਥੇ ਕਿ ਚੋਰਾਂ ਨੇ ਪਹਿਲਾਂ ਤਾਂ ਸਰਕਾਰੀ ਜਾਂਦੀ ਬਿਜਲੀ ਦੇ ਤਾਰਾਂ ਕੱਟ ਕੇ ਕਟਰ ਜੋੜਿਆ, ਕਟਰ ਦੇ ਨਾਲ ਸ਼ਟਰ ਵੱਢਿਆ, ਜਿਸ ਅੰਦਰੋਂ ਏਸੀ ਦੀਆਂ ਪੁਰਾਣੀਆਂ ਤਾਂਬੇ ਦੀਆਂ ਮੋਟਰਾਂ, ਫ੍ਰਿਜ ਦੀਆਂ ਤਾਂਬੇ ਦੀਆਂ ਮੋਟਰਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਚੋਰੀ ਕੀਤੀਆਂ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਚੋਰ ਇੱਕ ਕਾਰ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਜਦੋਂ ਆਵਾਜ਼ ਜ਼ਿਆਦਾ ਸੁਣੀ ਤਾਂ ਗਵਾਂਢੀਆਂ ਨੇ ਜਦੋਂ ਉੱਠ ਕੇ ਦੇਖਿਆ ਤਾਂ ਚੋਰ ਚੋਰੀ ਕਰ ਰਹੇ ਸੀ। ਗਵਾਂਢੀਆਂ ਨੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਚੋਰ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਉੱਧਰ, ਜਿੱਥੇ ਕਿ ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਸੱਤ ਵਜੇ ਤੋਂ ਬਾਅਦ ਆਪਣੇ ਘਰ ਚਲੇ ਜਾਂਦੇ ਨੇ ਤੇ ਜਦੋਂ ਰਾਤ ਚੋਰੀ ਹੋ ਰਹੀ ਸੀ ਤਾਂ ਗੁਆਂਢੀਆਂ ਨੇ ਦੇਖਿਆ ਤਾਂ ਦੁਕਾਨ ਦੇ ਅੰਦਰ ਚੋਰੀ ਹੋ ਰਹੀ। ਉਹਨਾਂ ਨੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਚੋਰ ਭੱਜ ਗਏ। ਫਿਲਹਾਲ ਇਹ ਮਾਮਲਾ ਪੁਲਿਸ ਨੂੰ ਦਰਜ ਕਰਵਾ ਦਿੱਤਾ ਗਿਆ ਹੈ, ਜਿੱਥੇ ਕਿ ਪੁਲਿਸ ਜਾਂਚ ਕਰ ਰਹੀ ਹੈ। ਪਰ ਸਵਾਲ ਹੁੰਦਾ ਹੈ ਕਿ ਆਖਿਰ ਪੁਲਿਸ ਰਾਤ ਨੂੰ ਗਸ਼ਤ ਕਿਉਂ ਨਹੀਂ ਕਰਦੀ? ਆਖਿਰ ਕਿਉਂ ਚੋਰਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਚੋਰੀ ਕਰਨ? ਕਿਉਂ ਚੋਰ ਇੰਨੇ ਜ਼ਿਆਦਾ ਬੇਖੌਫ ਹੋਏ ਪਏ ਨੇ? ਕਿਉਂਕਿ ਆਏ ਦਿਨ ਬਟਾਲਾ ਦੇ ਵਿੱਚ ਅਜਿਹੀਆਂ ਜਦ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ, ਤਾਂ ਪੁਲਿਸ ਨੂੰ ਵੀ ਗਸ਼ਤ ਕਰਨਾ ਚਾਹੀਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਬੇਸ਼ੱਕ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੁਕਾਨ ਮਾਲਕ ਦਾ ਨੁਕਸਾਨ ਵੀ ਹੋਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰ ਇਸ ਦੁਕਾਨ ਮਾਲਕ ਦੀ ਭਰਪਾਈ ਹੁੰਦੀ ਹੈ ਜਾਂ ਫਿਰ ਇਹ ਸਿਰਫ ਮਾਮਲਾ ਕਾਗਜ਼ਾਂ ਵਿੱਚ ਹੀ ਦਫਨ ਹੋ ਜਾਵੇਗਾ।
ਜਤਿੰਦਰ ਕੁਮਾਰ।
ਅੱਛਾ, ਕੀ ਹੋਇਆ ਕੀ?
ਇਹ ਰਾਤ ਨੂੰ ਹੀ ਆਏ ਨੇ, ਅਸੀਂ ਸਾਢੇ ਸੱਤ ਵਜੇ ਘਰੋਂ ਗਏ ਆ, ਘਰ ਗਏ ਆ। ਉਸ ਤੋਂ ਬਾਅਦ ਕੋਈ ਦਸ ਸਾਢੇ ਦਸ ਵਜੇ ਨਾਲ ਉਹਨਾਂ ਤਾਲੇ ਤੁਲੇ ਤੋੜ ਕੇ, ਵੱਢ ਵੁੱਢ ਕੇ ਤੇ ਮਾਲ ਲੈ ਗਏ ਨੇ।
ਕਿੱਦਾਂ ਚੋਰੀ ਕੀਤੀ, ਕੀ ਚੋਰੀ ਹੋਇਆ?
ਚੋਰੀ ਹੋਏ ਉਹਦੀਆਂ ਫਰਿੱਜ ਦੀਆਂ ਮੋਟਰਾਂ ਨੇ, ਕੋਈ ਏਸੀ ਦੀਆਂ ਮੋਟਰਾਂ ਨੇ, ਪੁਰਾਣੀਆਂ ਮਲਵਾਈ ਲੈਂਦੇ ਆ, ਉਹ ਉਹਨੂੰ ਚੁੱਕ ਕੇ ਲੈ ਗਏ ਨੇ।
ਇਹ ਫਿਰ ਕਟਰ ਨਾਲ ਕੀਤਾ, ਬੱਤੀ ਬੱਤੀ ਕਿੱਥੋਂ ਲਈ ਉਹਨਾਂ ਨੇ?
ਬੱਤੀ ਉਹ ਸਾਹਮਣੇ ਤਾਰ।
ਕਿੰਨੇ ਵਜੇ ਦੀ ਘਟਨਾ ਸਰ? ਕਿੰਨੇ ਕੁ ਵਜੇ ਦੀ ਘਟਨਾ?
ਇਹ ਕੋਈ ਸਾਢੇ ਦਸ ਦੀ, ਗਿਆਰਾਂ ਵਜੇ ਦੀ ਹੋਏਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ ਜੀ?
ਇਹ ਬਾਬੂ ਨੇ ਸ਼ਹਿਰ ਕਰਦੇ ਪਏ ਸੀ ਵਰਮਾ ਸਾਹਿਬ। ਇਹ ਕਿਤੇ ਜਾਣਾ ਜਾਣਾ ਕਿ ਆਵਾਜ਼ ਆਈ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੈ, ਨਾਲ ਕੋਠੀ ਇਹਨਾਂ ਦੀ। ਆਵਾਜ਼ ਆਉਣ ਕਰਕੇ ਇਹਨਾਂ ਨੇ ਟੈਲੀਫੋਨ ਕੀਤਾ ਵੀ ਇਦਾਂ ਦਾ ਦੇਖੋ ਆ ਕੇ ਤੁਹਾਡਾ ਕੀ ਹੋਣ ਡਿਆ। ਉਹਨੇ ਵੇਖਿਆ ਆ ਕੇ ਤੇ ਉਹ ਇਹਨਾਂ ਜਿਹਨੂੰ।
ਕੀ ਦੇਖਿਆ ਫਿਰ ਤੇ ਕੀ ਹੋਇਆ ਕੀ?
ਸਰ, ਅਸੀਂ ਤੇ ਸਰ ਸਾਢੇ ਸੱਤ ਵਜੇ ਕਲੋਜ਼ ਕਰਕੇ ਚਲੇ ਜਾਂਦੇ ਹਾਂ ਤੇ ਸਾਥੀ ਸਰ ਬਾਰਾਂ ਵਜੇ ਦੇ ਆਸ-ਪਾਸ ਸਾਨੂੰ ਕਾਲ ਆਈ ਹੈ। ਸਾਡੇ ਗੁਆਂਢ ਨਾਲ ਵਰਮਾ ਜੀ ਰਹਿੰਦੇ ਨੇ ਤੇ ਉਹ ਕਹਿ ਰਹੇ ਸੀ, ਕਹਿੰਦੇ ਤੁਹਾਡੀ ਦੁਕਾਨ ਤੇ ਕੁਛ ਚੋਰੀ ਹੋਈ ਹੈ ਤੇ ਤੁਸੀਂ ਆਓ ਜਰਾ। ਦੇਖਿਆ ਤੇ ਇੱਥੇ ਆ ਕੇ ਕਾਫੀ ਉਹਨਾਂ ਨੇ ਸ਼ਟਰ ਨੂੰ ਕੱਟਿਆ ਹੋਇਆ, ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ। ਸਾਹਮਣੇ ਪਾਸੇ ਉਹਨਾਂ ਨੇ ਵਾਇਰਿੰਗ ਤੋਂ ਤੋਂ ਕੀਤੀ ਹੈ ਅਟੈਚਮੈਂਟ, ਉਹ ਕਨੈਕਸ਼ਨ ਲਿੱਤਾ ਗ੍ਰਾਈਂਡਰ ਕਟਰ ਦਾ, ਉਹਨਾਂ ਨਾਲ ਸਾਰੀ ਕਟਿੰਗ ਕੀਤੀ ਗਈ ਹੈ।
ਤੇ ਕੁਛ ਸਮਾਨ ਚੋਰੀ ਕਰਕੇ ਲੈ ਗਏ ਆ।
ਫਿਰ ਜੋ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਤੁਸੀਂ ਉਹਨਾਂ ਦੇ ਪਿੱਛੇ ਦੌੜੇ?
ਨਹੀਂ ਸਰ, ਅਸੀਂ ਤਾਂ ਨਹੀਂ ਦੌੜੇ, ਅਸੀਂ ਤਾਂ ਹੈ ਹੀ ਨਹੀਂ ਸੀ ਮੌਜੂਦਾ, ਤੇ ਸਾਡੇ ਗੁਆਂਢ ਦੇ ਹੈਗੇ ਨੇ, ਉਹਨਾਂ ਉਹਨਾਂ ਨੇ ਮਤਲਬ ਉਹਨਾਂ ਦਾ ਪਿੱਛਾ ਕੀਤਾ, ਜਿਸ ਕਰਕੇ ਥੋੜ੍ਹਾ ਉਹ ਭੱਜੇ ਉਹ, ਜਦੋਂ ਸਾਨੂੰ ਪਤਾ ਨਹੀਂ ਚੱਲਣਾ ਸੀ।
ਕਾਹਦੇ ਤੇ ਆਏ ਤੁਸੀਂ?
ਸਰ, ਉਹ ਕਾਰ ਵਿੱਚ ਆਏ ਕਹਿੰਦੇ।
ਕਾਰ ਵਿੱਚ ਆਏ ਨੇ।
ਹਾਂਜੀ,
ਪੁਲਿਸ
ਕਿੰਨੇ ਕੁ ਜਣੇ ਸੀ?
ਉਹ ਸਰ ਤਿੰਨ ਜਣੇ ਦਿਖ ਰਹੇ ਆ।
ਤੇ ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਸਰ ਰਾਤੀ ਬੁਲਾਇਆ ਸੀ ਉਹਨਾਂ ਨੂੰ, ਪੀਸੀਆਰ ਵਾਲੇ ਆਏ ਸੀ, ਰਿਪੋਰਟ ਦਰਜ ਕਰਾ ਦਿੱਤੀ ਗਈ ਹੈ। ਤੇ ਸਵੇਰੇ ਅਸੀਂ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਹਾਂ, ਆਏ ਸੀ ਉਹਨਾਂ ਦੇ ਬੰਦੇ, ਕਹਿੰਦੇ ਕੋਈ ਨਹੀਂ, ਅਸੀਂ ਆਪਣਾ ਤੁਸੀਂ ਜਿੱਦਾਂ ਕੋਈ ਅਸੀਂ ਕਰਦੇ ਕੋਈ ਕਾਰਵਾਈ ਕਰਾਂਗੇ।